ਕੁਝ ਵੀਰ ਇੱਦਾਂ ਦੀ ਸੋਚ ਰੱਖਦੇ ਨੇ ਵੀ ਡਰਾਈਵਰ ਵੀਰਾਂ ਦੀ ਜ਼ਿੰਦਗੀ ਨਾ ਬਹੁਤ ਚੰਗੀ ਹੁੰਦੀ ਹੈ ਯਾਰ। ਆਹ ਦੇਖ ਲਓ ਡਰਾਈਵਰ ਵੀਰਾਂ ਦੀ ਜ਼ਿੰਦਗੀ, ਦੇਖੋ ਆਪਣੇ ਪਰਿਵਾਰ ਤੋਂ ਦੂਰ ਨਾ ਕਿਹੜੇ ਹਿਸਾਬ ਦੇ ਨਾਲ ਰਹਿ ਰਹੇ ਨੇ ਯਾਰ। ਅਤੇ ਇੱਦਾਂ ਖਾਣਾ ਬਣਾਉਣਾ ਪੈਂਦਾ ਅਤੇ ਇੱਕ ਵੀਰ ਰੈਸਟ ਕਰ ਰਿਹਾ ਅਤੇ ਦੂਜਾ ਵੀਰ ਉਹਦੇ ਖਾਤਰ ਖਾਣਾ ਬਣਾ ਰਿਹਾ ਯਾਰ। ਆਪਦੇ ਪਰਿਵਾਰ ਤੋਂ ਦੂਰ ਰਹਿਣਾ ਕਿਹੜਾ ਸੌਖਾ ਹੁੰਦਾ ਯਾਰ, ਦਿਨ ਰਾਤ ਡਰਾਈਵਰੀ ਕਰਨੀ ਪੈਂਦੀ ਹੈ। ਕੁਝ ਵੀਰ ਤਾਂ ਇੱਦਾਂ ਕਹਿੰਦੇ ਨੇ ਵੀ ਡਰਾਈਵਰ ਵੀਰਾਂ ਕੋਲ ਨਾ ਬਹੁਤ ਆਮਦਨ ਹੁੰਦੀ ਹੈ ਯਾਰ। ਜੇ ਆਮਦਨ ਹੋਵੇ ਤਾਂ ਰੋਡਾਂ ਉੱਤੇ ਰਾਤਾਂ ਨੂੰ ਰਹਿਣ ਦੀ ਕੀ ਲੋੜ ਆ ਗਈ? ਆਪਣੇ ਪਰਿਵਾਰ ਦੇ ਵਿੱਚ ਬੈਠਣ ਜਾ ਕੇ। ਸਭ ਮਜਬੂਰੀਆਂ ਹੁੰਦੀਆਂ ਨੇ ਬਈ। ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨ ਦੇ ਲਈ ਰਾਤ ਦਿਨ ਰਾਤ ਮਿਹਨਤ ਕਰਨੀ ਪੈਂਦੀ ਹੈ ਬਈ, ਫਿਰ ਜਾ ਕੇ ਘਰ ਦਾ ਗੁਜ਼ਾਰਾ ਚੱਲਦਾ ਹੈ ਬਈ। ਕਿਹਦਾ ਜੀਅ ਕਰਦਾ ਰੋਡਾਂ 'ਤੇ ਰਾਤਾਂ ਕੱਟਣ ਨੂੰ? ਬਸ ਮਜਬੂਰੀਆਂ ਹੁੰਦੀਆਂ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਅੱਗੇ ਤੋਂ।